ਇੱਕ ਤੇ ਸਾਲਾ ਆਹ ਬੜੀ ਬਿਮਾਰੀ ਹੁੰਦੀ ਤੁਹਾਨੂੰ ਜਨਾਨੀਆਂ ਨੂੰ, ਉੱਥੋਂ ਚੰਗਾ ਭਲਾ ਤੁਸੀਂ ਸੂਟ ਪਸੰਦ ਕਰਕੇ ਲਿਆਉਂਦੀਆਂ ਜੇ, ਘਰ ਆਣ ਕੇ ਉਹ ਚ ਨੁਕਸ ਕੱਢੀ ਜਾਣੇ, ਕੱਢੀ ਜਾਣੇ, ਇਹ ਗੂੜ੍ਹਾ ਵਾ, ਇਹ ਫਿੱਕਾ ਆ, ਇਹ ਏਦਾਂ ਆ, ਮੋਟਾ ਆ, ਪਤਲਾ ਆ।
ਉਹ ਤੇ ਨਹੀਂ ਪਤਾ ਲੱਗਦਾ ਕਈ ਵਾਰ ਹਨੇਰੇ 'ਚ।
ਉਹ ਹਨੇਰੇ 'ਚ ਕੀ, ਉਹ ਤਾਂ ਖੂਹ 'ਚ ਦੁਕਾਨ ਪਾਈ ਉਹਨੇ, ਲਾਈਟ ਨਹੀਂ ਆਉਂਦੀ ਉੱਥੇ? ਹਨੇਰਾ ਚੜ੍ਹਿਆ, ਉੱਥੇ ਕਿਉਂ ਨਹੀਂ ਪਤਾ ਲੱਗਦਾ? ਨਰਾਤਾ ਹੋ ਜਾਂਦਾ ਤੁਹਾਨੂੰ ਉੱਥੇ, ਮੋਤੀਆ ਉੱਤਰ ਆਉਂਦਾ ਵਾ।
ਉੱਠੋ, ਉੱਠੋ, ਵਾਪਸ ਕਰਕੇ ਆਉਣਾ ਵਾ।
ਮੈਂ ਨਹੀਂ ਜਾਣਾ ਜੂਣਾ ਵਾਪਸ ਕਰਕੇ, ਦੋ ਗੇੜੇ ਅੱਗੇ ਮਾਰ ਲਏ ਤੇਰੇ ਨਾਲ। ਤੁਸੀਂ ਤਾਂ ਸ਼ਰਮ ਲਾਹੀ ਤੁਸੀਂ, ਵਾਪਸ ਕਰਕੇ ਆਉਣਾ ਉੱਥੇ। ਉੱਥੇ ਐਵੇਂ ਬਾਜ਼ਾਰ ਦੇ ਵਿੱਚ ਅਵਾਰਾ ਪਸ਼ੂ ਵਾਂਗੂ ਮੂੰਹ ਚੁੱਕ ਕੇ ਦੌੜੀਆਂ ਫਿਰਦੀਆਂ ਜੇ। ਉਦੋਂ ਨਹੀਂ ਥਕੇਵਾਂ ਹੁੰਦਾ ਤੁਹਾਨੂੰ? ਉਦੋਂ ਨਹੀਂ ਸਿਰ ਦੁਖਦਾ? ਉਦੋਂ ਲੱਤਾਂ ਪੀੜ ਹੁੰਦੀਆਂ? ਇੱਥੇ ਤੁਹਾਨੂੰ 2 ਮਿੰਟ ਚਾਹ ਘੁੱਟ ਬਣਾਉਣ ਨੂੰ ਕਹਿ ਦੋ ਤੇ ਮੌਤ ਪੈ ਜਾਂਦੀ ਤੁਹਾਨੂੰ।
ਰਹਿਣ ਦਿਓ, ਮੈਂ ਆਪੇ ਵਟਾ ਲਿਆਉਂਗੀ।
ਜਾ, ਜਾ ਆਪੇ ਹੀ, ਮੇਰਾ ਨਾ ਇੱਥੇ ਸਿਰ ਖਾ। ਉੱਥੇ ਕਿਸੇ ਦੁਕਾਨਦਾਰ ਦਾ ਖਾ ਸਿਰ ਜਾ ਕੇ, ਲਹੂ ਪੀ, ਤੇ ਕੋਈ ਤਪਿਆ ਦੁਕਾਨਦਾਰ ਉਦਾਂ ਦਾ ਟੱਕਰ ਗਿਆ ਨਾ ਅੱਗੋਂ, ਇੱਟ ਮਾਰਨੀ ਉਹਨੇ ਤੁਹਾਡੇ ਸਿਰ 'ਚ ਅੱਗੋਂ। ਗੱਲਾਂ ਮਾਰਨ ਡਈ ਮੇਰੇ ਨਾਲ। ਸਾਡਾ ਕੁਝ ਲੈਣ ਚੱਲ ਜਾਓ ਉੱਥੇ ਦੁਕਾਨ ਤੇ, ਧੱਕੇ ਨਾਲ ਹੀ ਮੱਥੇ ਮੜ੍ਹੀ ਜਾਣੀਆਂ। ਠੀਕ ਹੈ, ਠੀਕ ਹੈ। ਇੱਕ ਤੇ ਸਾਲਾ ਆਹ ਬੜੀ ਬਿਮਾਰੀ ਹੁੰਦੀ ਤੁਹਾਨੂੰ ਜਨਾਨੀਆਂ ਨੂੰ, ਉੱਥੋਂ ਚੰਗਾ